ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਜਿਹੜੀ ਅੱਜ ਦੀ ਆਪਾਂ ਨੀਡਲ ਵਰਕ ਦੇ ਡਿਜ਼ਾਈਨ ਸਾਰੀਆਂ ਭੈਣਾਂ ਨੂੰ ਸਿਖਲਾਈ ਦਿੱਤੀ ਗਈ ਹੈ, ਇਸ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਤੀ, ਆਪਾਂ ਅਪਲੋਡ ਕੀਤੀ ਹੈ, ਇਹਦੇ ਵਿੱਚ ਤੁਹਾਨੂੰ ਸਾਰੀ ਐਂਡ ਤੱਕ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਨੀਡਲ ਵਰਕ ਦਿਖਾਵਾਂਗੇ, ਹਰ ਤਰ੍ਹਾਂ ਦਾ ਟਾਂਕਾ ਦਿਖਾਵਾਂਗੇ, ਇੱਕ ਸੌ ਇੱਕ ਟਾਂਕਾ ਦਿਖਾਵਾਂਗੇ। ਇਸ ਵੀਡੀਓ ਦੇ ਵਿੱਚ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਕਰੋ ਸਬਸਕ੍ਰਾਈਬ ਤੇ ਤੁਹਾਨੂੰ ਸਾਰੇ ਤਰ੍ਹਾਂ ਦੇ ਆਪਾਂ ਟਾਂਕੇ ਦਿਖਾਵਾਂਗੇ। ਆਹ ਦੇਖੋ ਤੁਸੀਂ, ਪਹਿਲਾ ਟਾਂਕੇ ਦੇ ਜਿਹੜਾ ਆਪਾਂ ਤੁਹਾਨੂੰ ਫਸਟ ਡਿਜ਼ਾਈਨ ਦਿਖਾ ਰਹੇ ਹਾਂ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਤੇ ਆਹ ਦੇਖੋ, ਬਹੁਤ ਈਜੀ ਤਰੀਕਾ, ਹਰ ਭੈਣ ਘਰੇ ਸੂਟ ਬਣਾ ਸਕਦੀ ਹੈ, ਆਪਦਾ ਸੂਟ ਰੈਡੀ ਕਰ ਸਕਦੀ, ਕਿਸੇ ਵੀ ਸੂਟ ਤੇ ਕਸਟਮਾਈਜ਼ ਕਰਵਾ ਸਕਦੀ ਹੈ। ਜਿਨ੍ਹਾਂ ਭੈਣਾਂ ਨੂੰ ਹਜੇ ਤੱਕ ਸੂਈ 'ਚ ਧਾਗਾ ਪਾਉਣਾ ਵੀ ਨਹੀਂ ਆਉਂਦਾ, ਉਹ ਭੈਣ ਵੀ ਇਹ ਡਿਜ਼ਾਈਨ ਬਣਾ ਸਕਦੀ। ਸਾਰੇ ਆਪਾਂ ਈਜੀ ਤੋਂ ਈਜੀ ਡਿਜ਼ਾਈਨ ਲਾਤੇ। ਜਿਹੜੇ ਆਪਾਂ ਇਸ ਵੀਡੀਓ ਦੇ ਵਿੱਚ ਡਿਜ਼ਾਈਨ ਲਾਏ, ਇੱਕ ਸੌ ਇੱਕ ਡਿਜ਼ਾਈਨ ਲਾਤਾ ਜੀ। ਹਰ ਤਰ੍ਹਾਂ ਦਾ ਟਾਂਕਾ ਹੋਊਗਾ, ਹਰ ਤਰ੍ਹਾਂ ਦਾ ਇਹਦੇ 'ਚ ਵਰਕ ਹੋਊਗਾ, ਨੀਡਲ ਵਰਕ ਹੋਊਗਾ ਜੀ, ਹਰ ਤਰ੍ਹਾਂ ਦਾ ਹੋਊਗਾ। ਛਿੰਦੀ ਬੂਟੀ ਹੋ ਗਈ, ਚਾਵਲ ਟਾਂਕਾ ਹੋ ਗਿਆ ਜੀ, ਜਿਵੇਂ ਸ਼ੇਰ ਟਾਂਕਾ ਜੀ ਹੋ ਗਿਆ, ਸਾਰੇ ਤਰ੍ਹਾਂ ਦੇ ਟਾਂਕੇ ਇਹਦੇ ਵਿੱਚ ਆਪਾਂ ਹਰ ਤਰ੍ਹਾਂ ਦਾ ਟਾਂਕੇ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਟਾਂਕੇ ਦੇ ਵਿੱਚ ਆਪਾਂ ਜਿਹੜੇ ਇਸ ਵੀਡੀਓ ਦੇ ਵਿੱਚ ਸ਼ੇਅਰ ਕੀਤੇ ਆ। ਵੀਡੀਓ ਮੈਥੋਂ ਸੱਤ ਅੱਠ ਮਿੰਟਾਂ ਦੀ ਬਣ ਗਈ। ਤੇ ਜਿਵੇਂ ਭੈਣਾਂ ਦੇ ਆਪਣੇ ਕੋਲੇ ਡਿਜ਼ਾਈਨ ਜਿਹੜੀਆਂ ਆਪਣਾ ਭੈਣਾਂ ਕੰਮ ਕਰ ਰਹੀਆਂ ਹਨਾ, ਤੇ ਉਹਨਾਂ ਦੇ ਕੰਮ ਦੇਖ ਕੇ ਮੈਨੂੰ ਇੰਨਾ ਸੋਹਣਾ ਵੀ ਮਹਿਸੂਸ ਹੋਇਆ ਵੀ ਨਾ ਭੈਣਾਂ ਜਿਹੜੀਆਂ ਆਪਣੇ ਕੋਲੇ ਕੰਮ ਕਰ ਰਹੀਆਂ, ਜਿਹਨਾਂ ਤੋਂ ਆਪਾਂ ਕੰਮ ਕਰਵਾ ਰਹੇ ਹਾਂ ਹਨਾ, ਤੇ ਬਹੁਤ ਖੁਸ਼ੀ ਮਿਲੀ ਹੈ। ਤੇ ਇੰਨੇ ਸੋਹਣੇ ਟਾਂਕੇ ਜਿਹੜੇ ਆਪਣੇ ਕੋਲੇ ਕਰ ਰਹੀਆਂ। ਤੇ ਆਹ ਦੇਖੋ, ਤੁਹਾਨੂੰ ਅਸੀਂ ਜਿਹੜੀ ਤੁਹਾਡੇ ਤੱਕ ਆਪਾਂ ਵੀਡੀਓ ਪਹੁੰਚਾਤੀ, ਤੇ ਤੁਸੀਂ ਇਹ ਘਰ ਬੈਠੇ ਵੀ ਤੁਸੀਂ ਬਣਾ ਸਕਦੇ ਆ, ਕੋਈ ਤੁਹਾਨੂੰ ਪੈਸਾ ਲਾਉਣ ਦੀ ਲੋੜ ਨਹੀਂ। ਤੇ ਤੁਸੀਂ ਇਹਦੀ ਸਿਖਲਾਈ ਜ਼ਰੂਰ ਲਓ। ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਹਨਾ ਵੀ ਕਿਵੇਂ ਦੀ ਹਰ ਤਰ੍ਹਾਂ ਦਾ ਟਾਂਕੇ ਦੇ ਵਿੱਚ ਆਪਾਂ ਤੁਹਾਨੂੰ ਇਹਦੀ ਸਮਝ ਵੀ ਆਊਗੀ। ਆਪਾਂ ਨੇੜੋਂ ਕਰਕੇ ਵੀਡੀਓ ਬਣਾਈ ਹੈ, ਜਿਹੜੀ ਆਪਾਂ ਵੀਡੀਓ ਬਣਾਈ ਹੈ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਕਿਵੇਂ ਤਰ੍ਹਾਂ ਵੀ ਟਾਂਕੇ ਦੇ ਸਾਰੇ ਜਿਹੜੇ ਲਾਏ ਗਏ ਆਪਾਂ। ਜਿਹੜਾ ਨੀਡਲ ਵਰਕ ਦਾ ਡਿਜ਼ਾਈਨ ਹੁੰਦੇ ਆ ਨਾ, ਇੰਨੇ ਸੋਹਣੇ ਬਣਦੇ ਆ, ਬਹੁਤ ਜ਼ਿਆਦਾ ਸੋਹਣੇ ਬਣਦੇ ਆ। ਸੂਟ ਦੀ ਇੰਨੀ ਫਿਨਿਸ਼ਿੰਗ ਆਉਂਦੀ ਆ, ਕਿਸੇ ਵੀ ਤਰ੍ਹਾਂ ਦੇ ਸੂਟ 'ਤੇ ਕਰਵਾ ਲਓ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣਦਾ। ਜਿਹੜੇ ਆਪਾਂ ਕੰਮ ਕਰਵਾਉਂਦੇ ਹਾਂ ਭੈਣਾਂ ਤੋਂ ਆਪਾਂ ਇੱਥੇ ਬਿਠਾ ਕੇ, ਤੇ ਉਹਨਾਂ ਦੇ ਡਿਜ਼ਾਈਨ ਜਿਹੜੇ ਕਾਰੀਗਰੀ ਕਰਦੀਆਂ ਹਨਾ, ਸਾਰੀਆਂ ਨੀਡਲ ਵਰਕ ਕਰਦੀਆਂ, ਜਿਹੜੇ ਆਪਾਂ ਹੱਥੀਂ ਹੈਂਡ ਵਰਕ ਦੇ ਕੰਮ ਕੀਤੇ ਹੁੰਦੇ ਆ, ਤੇ ਉਹਨਾਂ ਦੀ ਵੀਡੀਓ ਅੱਜ ਭੈਣਾਂ ਦੀ ਸਾਰੀਆਂ ਦੀ ਮੈਂ ਤੁਹਾਡੇ ਤੱਕ ਪਹੁੰਚਾਈ ਹੈ ਵੀ ਜੇ ਤੁਸੀਂ ਵੀ ਸਿੱਖਣਾ ਤੇ ਐਵੇਂ ਦੀ ਸਿਖਲਾਈ ਲੈਣੀ ਹੈ ਤਾਂ ਤੁਸੀਂ ਉਹ ਭੈਣਾਂ ਤੋਂ ਲੈ ਸਕਦੇ ਆ। ਤੇ ਆਹ ਦੇਖੋ ਤੁਸੀਂ ਸਾਰੇ ਡਿਜ਼ਾਈਨ ਆਪਾਂ ਇਹਦੇ 'ਚ ਵੀਡੀਓ ਦੇ ਵਿੱਚ ਔਨਲਾਈਨ ਸਿਖਾਇਆ ਕਰਾਂਗੇ, ਸੌਖੇ ਤੋਂ ਸੌਖਾ ਤਰੀਕਾ ਸਿਖਾਇਆ ਕਰਾਂਗੇ ਆਪਾਂ। ਵੀਡੀਓ ਇੱਕ ਡੇਲੀ ਵੀਡੀਓ ਆਪਾਂ ਜਿਹੜੀ ਪਾਉਂਦੇ ਹਾਂ, ਆਪਾਂ ਪੰਜਾਂ ਸੱਤਾਂ ਦਿਨਾਂ ਤੱਕ ਇਹਦੀ ਨੀਡਲ ਵਰਕ ਦੀ ਵੀਡੀਓ ਜ਼ਰੂਰ ਅਪਲੋਡ ਕਰਿਆ ਕਰਾਂਗੇ, ਤੁਹਾਡੇ ਤੱਕ ਪਹੁੰਚਾਇਆ ਕਰਾਂਗੇ। ਤੁਸੀਂ ਐਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਆਪਦੇ ਸੂਟ ਘਰੇ ਰੈਡੀ ਕਰ ਸਕਦੇ ਆ, ਕੋਈ ਵੀ ਪਾਰਟੀ ਵੀਅਰ ਸੂਟ ਤੁਸੀਂ ਘਰੇ ਰੈਡੀ ਕਰ ਸਕਦੇ ਆ ਜੀ। ਜੇ ਤੁਸੀਂ ਸਾਡੇ ਤੋਂ ਫੈਬਰਿਕ ਮੰਗਵਾਉਣਾ ਹੈ ਨਾ, ਪਲੇਨ ਫੈਬਰਿਕ ਮੰਗਵਾਉਣਾ, ਤਾਂ ਤੁਸੀਂ ਮੰਗਵਾ ਸਕਦੇ ਆ। ਆਪਣੇ ਕੋਲੇ ਫੈਬਰਿਕ ਬਰਬਰੀ ਕਾਟਨ ਦੇ ਵਿੱਚ ਬਹੁਤ ਜ਼ਿਆਦਾ ਫੈਬਰਿਕ ਆ ਗਿਆ, ਜਿਵੇਂ ਰੂਬੀ ਕਾਟਨ ਦੇ ਵਿੱਚ ਕਈ ਤਰ੍ਹਾਂ ਦਾ ਪ੍ਰਕਾਰ ਦਾ ਆਪਣੇ ਕੋਲੇ ਫੈਬਰਿਕ ਆ ਗਿਆ ਜੀ, ਕਈ ਤਰ੍ਹਾਂ ਦੀ ਵੈਰਾਈਟੀ ਆ ਗਈ। ਅਤੇ ਜਿਵੇਂ ਤੁਸੀਂ ਆਹ ਛਿੰਦੀ ਬੂਟੀ ਦਾ ਡਿਜ਼ਾਇਨ ਕੀਤਾ ਵਾ ਸੂਟ 'ਤੇ, ਪਹਿਲਾਂ ਆਪਾਂ ਰਾਫ ਕੱਪੜੇ ਤੁਹਾਨੂੰ ਦਿਖਾਇਆ ਸੀ, ਹੁਣ ਇਹ ਤੁਹਾਨੂੰ ਆਪਾਂ ਸੂਟ 'ਤੇ ਦਿਖਾਇਆ। ਜਿਹੜਾ ਆਪਾਂ ਤੁਹਾਨੂੰ ਨੀਡਲ ਵਰਕ ਦਿਖਾ ਰਹੇ ਹਾਂ, ਆਪਾਂ ਰਾਫ ਰਾਫ ਕੱਪੜੇ 'ਤੇ ਆਪਾਂ ਇਕੱਲੇ ਇਕੱਲੇ ਫਲਾਵਰ ਤੁਹਾਨੂੰ ਰਾਫ ਕੱਪੜੇ ਦਿਖਾ ਰਹੇ ਹਾਂ। ਤੁਸੀਂ ਵੀ ਜਦੋਂ ਟਰਾਈ ਕਰੋਗੇ, ਤੁਸੀਂ ਸਿਲਾਈ ਸਿੱਖੋਗੇ ਅਤੇ ਤੁਸੀਂ ਇੱਕ ਰਾਫ ਕੱਪੜਾ ਲੈਣਾ, ਤੁਸੀਂ ਸੂਟ ਨਹੀਂ ਸਾਰਾ ਤੁਸੀਂ ਖਰਾਬ ਕਰਨਾ, ਇੱਕ ਰਾਫ ਕੱਪੜੇ ਦੇ ਵਿੱਚ ਤੁਸੀਂ ਇਹ ਡਿਜ਼ਾਇਨ ਬਣਾਉਣਾ। ਕੋਈ ਵੀ ਘਰ ਵਿੱਚ ਟੋਟਾ ਹੁੰਦਾ ਨਾ, ਕੱਟ ਪੀਸ ਪਿਆ ਹੁੰਦਾ, ਅਤੇ ਤੁਸੀਂ ਉਸ ਪੀਸ ਦੇ ਉੱਪਰ ਤੁਸੀਂ ਡਿਜ਼ਾਇਨ ਪਹਿਲਾਂ ਕਾਰੀਗਰੀ ਸੂਟ ਬਣਾਓ, ਫਿਰ ਤੁਸੀਂ ਪੂਰੇ ਸੂਟ ਦੇ ਉੱਪਰ ਬਣਾਓ। ਕਿੰਨਾ ਸੋਹਣਾ ਦੇਖੋ ਹੈ ਨਾ, ਇੰਨਾ ਈਜੀ ਆਸਾਨ ਤਰੀਕਾ। ਮੈਨੂੰ ਤਾਂ ਲੱਗਦਾ ਮੈਂ ਸੂਟ ਇਹ ਬਣਾਈ ਬਣਾਈ ਜਾਵਾਂ, ਬਹੁਤ ਈਜੀ ਤਰੀਕਾ ਜੀ ਹੈ ਨਾ ਐਵੇਂ ਦੇ ਸੂਟ ਆਪਾਂ ਨੂੰ। ਅਤੇ ਕਿਉਂਕਿ ਮੈਨੂੰ ਵੀਡੀਓ ਬਣਾਉਂਦੀ ਬਣਾਉਂਦੀ ਤਾਂ ਭੈਣਾਂ ਦੀ ਮੈਂ ਹੀ ਇੰਨੀ ਸਿੱਖ ਗਈ ਵੀ ਇੰਨੇ ਸੋਹਣੇ ਡਿਜ਼ਾਇਨ, ਕਿੰਨਾ ਸੌਖਾ ਤਰੀਕਾ। ਅਤੇ ਤੁਸੀਂ ਐਂ ਕਰੋ ਵੀ ਇਹ ਜੇ ਭੈਣਾਂ ਕੋਲੇ, ਤੁਹਾਡੇ ਕੋਲੇ ਕੱਪੜਾ ਹੈ ਨਹੀਂ, ਫੈਬਰਿਕ ਹੈ ਨਹੀਂ, ਤਾਂ ਤੁਸੀਂ ਸਾਡੇ ਤੋਂ ਫੈਬਰਿਕ ਮੰਗਵਾ ਸਕਦੇ ਆ। ਆਪਣੇ ਕੋਲੇ ਸਾਰੇ ਤਰ੍ਹਾਂ ਸਾਰੇ ਤਰ੍ਹਾਂ ਦਾ ਹੈਗਾ। ਅਤੇ ਤੁਸੀਂ ਜਦੋਂ ਫੈਬਰਿਕ 'ਤੇ ਕੋਈ ਵੀ ਸੂਟ 'ਤੇ ਤੁਸੀਂ ਕਸਟਮਾਈਜ਼ ਵਰਕ ਕਰੋ, ਨੀਡਲ ਵਰਕ ਕਰੋਗੇ ਜਦੋਂ, ਤੁਸੀਂ ਜ਼ਿਆਦਾ ਮਹਿੰਗਾ ਕੱਪੜਾ ਨਹੀਂ ਲੈਣਾ, ਜ਼ਿਆਦਾ ਕੋਸਟਲੀ ਨਹੀਂ ਹੋਣਾ ਚਾਹੀਦਾ। ਤੁਸੀਂ ਲੈਣਾ ਚਾਹੀਦਾ ਜਿਵੇਂ ਹਲਕਾ ਦੋ ਢਾਈ ਸੌ ਦਾ ਸੂਟ ਕਿਸੇ ਵੀ ਸ਼ੋਪ ਤੋਂ ਖਰੀਦ ਸਕਦੇ ਆ। ਆਪਣੇ ਕੋਲ ਇੰਨਾ ਜ਼ਿਆਦਾ ਸਸਤਾ ਕੱਪੜਾ ਨਹੀਂ ਹੁੰਦਾ, ਕਿਉਂਕਿ ਆਪਣੇ ਕੋਲੇ ਪੰਜ ਸੌ ਤੋਂ ਸਟਾਰਟ ਹੁੰਦਾ। ਜਿਵੇਂ ਕੈਮਰਿਕ ਕੋਟਨ ਆਪਾਂ ਪੰਜ ਸੌ ਤੋਂ ਸਟਾਰਟ ਕਰਦੇ ਹਾਂ। ਆਪਣੇ ਕੋਲੇ ਨਹੀਂ ਮਿਲਦਾ ਸਸਤਾ ਕੱਪੜਾ। ਜੇ ਤੁਸੀਂ ਵੀ ਵਧੀਆ 'ਚ ਕਰਵਾਉਣਾ ਤਾਂ ਤੁਹਾਨੂੰ ਮਿਲ ਸਕਦਾ। ਕੈਮਰਿਕ ਕੋਟਨ ਵਧੀਆ ਵਾਲਾ ਲੈਣਾ ਤੁਸੀਂ ਤਾਂ ਤੁਹਾਨੂੰ ਪੰਜ ਸੌ ਪ੍ਰਾਈਜ਼ ਵਿੱਚ ਤੁਹਾਨੂੰ ਸੂਟ ਮਿਲ ਜੂਗਾ ਜੀ। ਅਤੇ ਜਿਵੇਂ ਤੁਸੀਂ ਜ਼ਿਆਦਾ ਵਧੀਆ ਲੈਣਾ, ਬਰਬਰੀ ਕੋਟਨ ਦਾ ਲੈਣਾ, ਤੁਹਾਨੂੰ ਸੱਤ ਸੌ ਦਾ ਪਊਗਾ ਜੀ। ਇਵੇਂ ਦੇ ਤੁਸੀਂ ਸੋਹਣੇ ਸੋਹਣੇ ਡਿਜ਼ਾਇਨ ਸਿੱਖਣ ਲਈ ਸਾਡੀ ਵੀਡੀਓ ਦੇਖਿਆ ਕਰੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਜਿਹੜਾ ਆਪਾਂ ਹੁਣ ਤੁਹਾਨੂੰ ਵਰਕ ਆਹ ਦਿਖਾ ਰਹੇ ਹਾਂ, ਮੱਖੀ ਤੋਪਾ ਜਿਹਾ, ਅਤੇ ਇਹਦੇ 'ਤੇ ਤੁਸੀਂ ਮੰਨ ਲਾ ਸਾਰੀ ਕਿਵੇਂ ਸ਼ਰਟ ਦੇ ਉੱਪਰ ਵੀ ਪਾ ਸਕਦੇ, ਇਕੱਲੀ ਸ਼ਰਟ 'ਤੇ ਘੇਰੇ 'ਤੇ ਪਾ ਸਕਦੇ ਹਾਂ, ਬਾਜੂ 'ਤੇ ਪਾ ਸਕਦੇ ਹਾਂ, ਅਤੇ ਕਿੰਨਾ ਸੋਹਣਾ ਬਣ ਕੇ ਤਿਆਰ ਹੋਊ। ਪੌਂਚੇ 'ਤੇ ਪਾ ਸਕਦੇ ਹਾਂ ਨਾ, ਕਿੰਨਾ ਸੋਹਣੀ ਬਣੀ ਹੋਈ ਚੀਜ਼ ਆ ਇਹ। ਅਤੇ ਇਵੇਂ ਦਾ ਤੁਸੀਂ ਵਰਕ ਕਰਨਾ ਤਾਂ ਤੁਸੀਂ ਆਪਦੇ ਘੇਰੇ, ਬਾਜੂ 'ਤੇ, ਪੌਂਚੇ 'ਤੇ ਕਰ ਸਕਦੇ ਆ। ਘਰੇ ਬੈਠੀਆਂ ਭੈਣਾਂ ਬਿਨਾਂ ਖਰਚੇ ਤੋਂ ਤੁਸੀਂ ਘਰੇ ਸੂਟ ਰੈਡੀ ਕਰ ਸਕਦੀਆਂ, ਕਿਸੇ ਤੋਂ ਸੂਟ ਮੰਗਵਾਉਣ ਦੀ ਲੋੜ ਨਹੀਂ। ਘਰੇ ਤੁਸੀਂ ਬੈਠੀਆਂ ਭੈਣਾਂ ਸੂਟ ਐਵੇਂ ਰੈਡੀ ਕਰ ਸਕਦੇ। ਕਿੰਨਾ ਸੋਹਣਾ ਬਣ ਕੇ ਦੇਖੋ, ਘੇਰੇ 'ਤੇ ਵੇਲ ਬਣੀ ਹੋਈ ਹੈ ਇਹ। ਇਹ ਆਪਾਂ ਤਾਂ ਰਾਫ ਕੱਪੜੇ ਦਿਖਾਇਆ ਸੀ, ਘੇਰੇ 'ਤੇ ਬਣੀ। ਹੁਣ ਆਹ ਦੇਖ ਲਓ ਜੀ, ਨੈਕਸਟ ਕਲਰ ਕਿੰਨਾ ਸੋਹਣਾ ਫਲਾਵਰ ਬਣਿਆ ਹੋਇਆ। ਇਹ ਫਲਾਵਰ ਤੁਸੀਂ ਸਾਰੀ ਸ਼ਰਟ 'ਤੇ ਕਰ ਸਕਦੇ ਆ। ਛੋਟੇ ਫਲਾਵਰ ਵੀ ਜ਼ਿਆਦਾ ਹੈ, ਵੱਡੇ ਨਹੀਂ ਇਹ, ਅਤੇ ਛੋਟੇ ਛੋਟੇ ਫਲਾਵਰ ਤੁਸੀਂ ਸਾਰੀ ਸ਼ਰਟ ਦੇ ਉੱਪਰ ਬਣਾ ਸਕਦੇ ਆ। ਇੱਕ ਆਪਾਂ ਮਣਕਾ ਲੈ ਕੇ ਇਹਦੇ 'ਚ ਬਣਾਇਆ ਹੋਇਆ ਭੈਣ ਨੇ। ਅਤੇ ਜਿਹੜੇ ਆਪਣੇ ਭੈਣਾਂ ਆਪਣੇ ਕੋਲ ਖੁਦ ਡਿਜ਼ਾਇਨ ਬਣਾਉਂਦੀਆਂ ਹੈ ਨਾ, ਇਹ ਆਪਾਂ ਪਹਿਲਾਂ ਤੋਂ ਨਹੀਂ ਰੱਖਣਾ ਸੀ, ਆਪਣੇ ਕੋਲ ਹੁਣੇ ਭੈਣਾਂ ਲੱਗੀਆਂ ਹੋਈਆਂ। ਜੇ ਪਹਿਲਾਂ ਲੱਗੀਆਂ ਵੀ ਲੱਗੀਆਂ ਹੁੰਦੀਆਂ, ਮੈਂ ਤੁਹਾਨੂੰ ਤੋਂ ਪਹਿਲਾਂ ਵੀਡੀਓ ਅਪਲੋਡ ਕਰ ਦਿੰਦੀ, ਤੁਹਾਡੇ ਤੱਕ ਪਹੁੰਚਾ ਦਿੰਦੀ। ਅਤੇ ਹੁਣ ਆਪਾਂ ਵੀ ਆਪਾਂ ਭੈਣਾਂ ਰੱਖ ਲਈਆਂ ਜਿਹੜੀਆਂ ਸੋਹਣੇ ਸੋਹਣੇ ਸੂਟ ਬਣਾਉਣ ਜਾਣਦੀਆਂ ਸੀ ਅਤੇ ਉਹਨਾਂ ਦੀ ਕਾਰੀਗਰੀ ਹੱਥਾਂ 'ਚ ਇੰਨੀ ਕਲਾ ਸੀ, ਅਤੇ ਉਹ ਭੈਣਾਂ ਆਪਾਂ ਆਪਣੇ ਬੁਟੀਕ 'ਤੇ ਰੱਖ। ਕਿਸੇ ਭੈਣਾਂ ਦੇ ਹੱਥਾਂ ਦੇ ਵਿੱਚ ਇੰਨੀ ਕਲਾ ਹੁੰਦੀ ਹੈ, ਉਹ ਭਾਵੇਂ ਅੱਖਾਂ ਮੀਚ ਕੇ ਸੂਟ ਡਿਜ਼ਾਇਨ ਬਣਾ ਦੇ, ਉਹਦੇ ਹੱਥਾਂ 'ਚ ਇੰਨੀ ਕਲਾ ਹੁੰਦੀ ਹੈ ਤਾਂ ਵੀ ਸੂਟ ਵਰਕ ਹੋ ਸਕਦਾ ਉਹਦੇ ਹੱਥਾਂ ਤੋਂ, ਹੈ ਨਾ। ਵੀ ਕਈ ਭੈਣਾਂ ਦੀ ਇੰਨੀ ਕਲਾ ਹੁੰਦੀ, ਕਈ ਭੈਣਾਂ ਹੁੰਦੀਆਂ ਵੀ ਪਹਿਲਾਂ ਤੋਂ ਕਿੱਦਾਂ ਦੀਆਂ ਸਿੱਖੀਆਂ ਹੁੰਦੀਆਂ, ਨਿੱਕੇ ਹੁੰਦੇ ਬਚਪਨ ਦਾ ਸਿੱਖਿਆ, ਹੈ ਨਾ, ਅਤੇ ਉਹ ਭੈਣਾਂ ਦੇ ਦਿਮਾਗ ਦੇ ਵਿੱਚ ਰਹਿੰਦਾ, ਮਾਇੰਡ ਦੇ ਵਿੱਚ।
ਅਤੇ ਬਹੁਤ ਸੋਹਣੇ। ਹੁਣ ਮੈਂ ਆਪ ਖੁਦ ਜਾਣਦੀ ਸੀ ਛਿੰਦੀ ਬੂਟੀ, ਅਤੇ ਮੇਰੀ ਛਿੰਦੀ ਬੂਟੀ ਜਿਹੜੀ ਮੈਂ ਜਾਣਦੀ ਸੀ ਮੇਰੇ ਦਿਮਾਗ ਦੇ ਵਿੱਚੋਂ ਨਿਕਲੀ ਵੀ ਹੈ, ਮੈਨੂੰ ਐਂ ਨਹੀਂ ਪਤਾ ਲੱਗਦਾ ਹੁਣ ਮੈਂ ਛਿੰਦੀ ਬੂਟੀ ਕਿਵੇਂ ਕਰਾਂ, ਅਤੇ ਵੇਖ ਕੇ ਤਾਂ ਐਂ ਲੱਗਦਾ ਵੀ ਹੁਣ ਕਰ ਲੂੰਗੀ। ਅਤੇ ਛਿੰਦੀ ਬੂਟੀ ਦਾ ਡਿਜ਼ਾਇਨ ਮੈਂ ਕਿਉਂ ਮੇਰੇ ਕੋਲ ਬਾਕੀ ਇੰਨਾ ਟਾਈਮ ਨਹੀਂ ਹੁੰਦਾ। ਹੁਣ ਆਹ ਵੇਖ ਕਿੰਨਾ ਈਜੀ ਤਰੀਕਾ ਹੈ ਨਾ, ਕਿੰਨਾ ਸੋਹਣਾ, ਅਤੇ ਇਹ ਮੇਰੇ ਮੇਰੇ ਦਿਮਾਗ ਦੇ ਵਿੱਚ ਆ ਰਿਹਾ ਵੀ ਮੈਂ ਬਣਾ ਲੂੰਗੀ, ਅਤੇ ਪਰ ਮੈਂ ਬਣਾ ਵੀ ਲਊਂਗੀ, ਕਿਉਂ ਇੰਨਾ ਟਾਈਮ ਹੈ ਨਹੀਂ ਮੇਰੇ ਕੋਲ, ਵੀਡੀਓ ਪਾਉਣ ਦਾ ਵੀ ਟਾਈਮ ਨਹੀਂ ਹੁੰਦਾ। ਅਤੇ ਇਹ ਵੀ ਤੁਹਾਡੇ ਨਾਲ ਤੁਹਾਡੇ ਤੱਕ ਪਹੁੰਚਾ ਸਕਦੀ ਹੁੰਦੀ ਵੀਡੀਓ, ਚੱਲ ਵੀ ਭੈਣਾਂ ਹੋਰ ਵੀ ਹੈ ਨਾ ਕਿਸੇ ਦਾ ਫਾਇਦਾ ਹੋ ਸਕੇ। ਕੋਈ ਵੀ ਆਪਾਂ ਵਰਕ ਦਾ ਜਾਂ ਦੱਸਦੇ ਆਪਾਂ ਫਾਇਦੇ ਲਈ ਕਰਦੇ ਹਾਂ, ਕੋਈ ਵੀ ਕੰਮ ਕਰਦੇ ਹਾਂ ਵੀ ਚੱਲ ਕਿਸੇ ਭੈਣ ਦਾ ਹੋਰ ਵੀ ਫਾਇਦਾ ਹੋ ਸਕੇ। ਅਤੇ ਜਦ ਮੈਨੂੰ ਐਵੇਂ ਨਹੀਂ ਹੁੰਦਾ ਵੀ ਮੇਰੇ ਸੂਟ ਜਾਂ ਵਿਕਣ ਜਾਂ ਭੈਣਾਂ ਮੇਰੇ ਤੋਂ ਕੋਈ ਬਣਵਾਉਣ ਜਾਂ ਐਂ ਕਰਨ, ਮੈਨੂੰ ਹੁੰਦਾ ਚੱਲ ਭੈਣਾਂ ਭਾਵੇਂ ਕਿਤੋਂ ਮਰਜ਼ੀ ਸੂਟ ਰੈਡੀ ਕਰਵਾਉਣ, ਉਹਨਾਂ ਤੱਕ ਮੇਰੇ ਡਿਜ਼ਾਇਨ ਪਹੁੰਚ ਸਕਣ। ਕਿਸੇ ਵੀ ਬੁਟੀਕ ਤੋਂ ਤਿਆਰ ਕਰਵਾਉਂਦੀਆਂ ਤਾਂ ਆਪਾਂ ਨੂੰ ਇਕੱਠੇ ਸੂਟ ਵੇਖਣ ਨੂੰ ਮਿਲ ਜਾਂਦੇ ਡਿਜ਼ਾਇਨ ਹੈ ਨਾ। ਅਤੇ ਜਿਹੜੇ ਆਪਾਂ ਭੈਣਾਂ ਚਲਾਉਂਦੀਆਂ ਇੰਸਟਾਗ੍ਰਾਮ, ਇੰਸਟਾਗ੍ਰਾਮ 'ਤੇ ਵੀ ਆਪਣਾ ਪੇਜ ਬਣਿਆ ਹੋਇਆ, ਅਤੇ ਇੰਸਟਾਗ੍ਰਾਮ 'ਤੇ ਆਪਾਂ ਐਂ ਹੁੰਦੇ ਵੀ ਇਕੱਲੇ ਇਕੱਲੇ ਵਰਕ ਕੀਤੇ ਸੂਟ, ਜਿਹੜਾ ਆਪਣਾ ਸੂਟ ਸਾਰਾ ਕੰਮ ਹੋਇਆ ਹੁੰਦਾ, ਸੂਟ ਫੁੱਲ ਰੈਡੀ ਹੋ ਜਾਂਦਾ, ਆਪਾਂ ਇੰਸਟਾਗ੍ਰਾਮ 'ਤੇ ਪਾਉਂਦੇ ਹਾਂ। ਇੰਸਟਾਗ੍ਰਾਮ 'ਤੇ ਪੇਜ ਬਣਿਆ ਹੋਇਆ ਜੀ Kaur Boutique ਗਿਆਰਾਂ ਜੀ, ਉੱਥੇ ਵੀ ਐਵੇਂ ਇਕੱਲੇ ਇਕੱਲੇ ਵੀਡੀਓ ਬਣਾ ਅਪਲੋਡ ਕੀਤੀ ਜਾਂਦੀ ਹੈ, ਇਕੱਲੀ ਇਕੱਲੀ ਵੀਡੀਓ ਦੇ ਉੱਤੇ ਡਿਜ਼ਾਇਨ ਪਾਏ ਜਾਂਦੇ। ਤੁਸੀਂ ਇੰਸਟਾਗ੍ਰਾਮ ਨੂੰ ਫੋਲੋ ਕਰਿਆ ਕਰੋ। ਅਤੇ ਭੈਣਾਂ ਨੂੰ ਕਈਆਂ ਨੂੰ ਨਹੀਂ ਪਤਾ ਵੀ ਇੰਸਟਾਗ੍ਰਾਮ 'ਤੇ ਵੀ ਆਪਣਾ ਪੇਜ ਬਣਿਆ ਹੋਇਆ, ਅਤੇ ਤੁਸੀਂ ਇੰਸਟਾਗ੍ਰਾਮ 'ਤੇ ਵੀ Kaur Boutique ਨੂੰ ਫੋਲੋ ਕਰ ਸਕਦੇ, Kaur Boutique ਗਿਆਰਾਂ ਨੂੰ ਜੀ। ਅੱਜ ਵੀ ਮੈਥੋਂ ਰਿਹਾ ਨਹੀਂ ਗਿਆ ਜੀ ਵੀਡੀਓ ਬਣਾਉਣ ਵਾਸਤੇ, ਕਿਉਂਕਿ ਇੰਨੇ ਸੋਹਣੇ ਡਿਜ਼ਾਇਨ ਦੇਖ ਕੇ, ਭੈਣਾਂ ਦੇ ਹੱਥਾਂ ਦੀ ਕਲਾ ਵੇਖ ਕੇ ਅਤੇ ਤੁਹਾਡੇ ਤੱਕ ਵੀਡੀਓ ਸ਼ੇਅਰ ਕਰਤੀ, ਕਿਉਂਕਿ ਭੈਣਾਂ ਵੀ ਇਹਦੇ ਨਾਲ ਦੇ ਘਰ ਬੈਠੇ ਡਿਜ਼ਾਇਨ ਬਣਾ ਸਕਣ। ਤੁਸੀਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹੁਣ ਜੀ ਆਪਾਂ ਫੁਲਕਾਰੀ ਦਾ ਜਿਹੜਾ ਡਿਜ਼ਾਇਨ ਤੁਹਾਡੇ ਨਾਲ ਸ਼ੇਅਰ ਕੀਤਾ, ਕਿੰਨਾ ਸੋਹਣਾ ਫੁਲਕਾਰੀ ਦਾ ਬਣ ਡਿਜ਼ਾਇਨ ਬਣ ਰਿਹਾ ਹੈ ਨਾ। ਇਹਨੂੰ ਤੁਸੀਂ ਸੂਟ 'ਤੇ ਵੀ ਕਸਟਮਾਈਜ਼ ਕਰ ਸਕਦੇ ਹੋ, ਤੁਸੀਂ ਫੁਲਕਾਰੀ 'ਤੇ, ਦੁਪੱਟੇ 'ਤੇ, ਕਿਸੇ 'ਤੇ ਮਰਜ਼ੀ ਵਰਕ ਕਰ ਸਕਦੇ ਆ। ਆਪਾਂ ਨੇ ਫੁਲਕਾਰੀ ਤਿਆਰ ਕੀਤੀ ਹੈ ਜੀ, ਇੱਕ ਵੀ ਹਲਕੀ ਜਿਹੀ ਫੁਲਕਾਰੀ ਤਿਆਰ ਕੀਤੀ ਹੈ ਸੂਟ ਨਾਲ। ਅੱਜ ਦੇ ਡਿਜ਼ਾਇਨ ਸੀ, ਤੁਹਾਨੂੰ ਸਾਰੀ ਆਪਾਂ ਸਿਖਲਾਈ ਦਿੱਤੀ ਗਈ ਹੈ ਵੀ ਕਿਵੇਂ ਦੇ ਡਿਜ਼ਾਇਨ ਕਿਵੇਂ ਭੈਣਾਂ ਕਰਦੇ। ਬਹੁਤ ਸੌਖਾ ਤਰੀਕਾ ਜੀ। ਹੁਣ ਜਿਹੜਾ ਆਮ ਬਣ ਰਿਹਾ ਆਪਣਾ ਕੋਲੇ ਫੁਲਕਾਰੀ ਦਾ ਡਿਜ਼ਾਇਨ ਬਣ ਰਿਹਾ, ਅਤੇ ਵੇਖਣ ਜਦੋਂ ਆਪਾਂ ਬਣ ਜਾਂਦਾ ਸੂਟ ਰੈਡੀ ਹੋ ਜਾਂਦਾ ਹੁੰਦਾ ਤਾਂ ਆਪਾਂ ਨੂੰ ਲੱਗਦਾ ਕਿਵੇਂ ਬਣਿਆ ਹੋਇਆ, ਆਪਾਂ ਨੂੰ ਤਾਂ ਇਹਦੀ ਸਮਝ ਹੀ ਨਹੀਂ ਆਉਣੀ ਹੈ ਨਾ। ਅਤੇ ਤੁਹਾਨੂੰ ਅੱਜ ਬਣਦਾ ਵੀ ਦਿਖਾਉਂਦੇ ਕਿੰਨਾ ਸੌ ਕਿੰਨਾ ਈਜੀ ਲੱਗ ਰਿਹਾ ਹੈ ਨਾ, ਵੀ ਆਪਾਂ ਇਹਨਾਂ ਦਾ ਛੇਤੀ ਛੇਤੀ ਬਣਾ ਕੇ ਆਪਣੇ ਕੋਲੇ ਫੈਬਰਿਕ ਹੋਵੇ, ਬਸ ਛੇਤੀ ਛੇਤੀ ਬਣਾ ਕੇ ਸੂਟ। ਅਤੇ ਆਪਾਂ ਫੁਲਕਾਰੀ 'ਤੇ ਕੀਤਾ ਹੋਇਆ, ਤੁਸੀਂ ਫੁਲਕਾਰੀ ਦੇ ਦੁਪੱਟੇ 'ਤੇ ਘਰ 'ਚ ਦੁਪੱਟਾ ਪਿਆ ਜਾਂ ਤੁਸੀਂ ਮੰਗਵਾ ਸਕਦੇ ਬਾਜ਼ਾਰ ਤੋਂ, ਇਵੇਂ ਤੁਸੀਂ ਦੁਪੱਟੇ 'ਤੇ ਵੀ ਕਰ ਸਕਦੇ ਆ। ਅਤੇ ਆਪਣੀ ਜਿਹੜੀ ਅੱਜ ਵੀਡੀਓ ਕੀਤੀ ਸੀ ਜੀ, ਆਪਾਂ ਤੁਹਾਡੇ ਤੱਕ ਪਹੁੰਚਾਈ ਸੀ। ਆਪਣਾ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ।